ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ, ਠੀਕ ਠਾਕ ਸਾਰੇ ਮੇਰੇ ਵੀਰ ਭਰਾ? ਅੱਜ ਗਾਂ ਦੇ ਤੁਹਾਨੂੰ ਇੱਕ ਦੇ ਦਰਸ਼ਨ ਲੱਗੇ ਕਰਾਉਣ। ਰਿਪੀਟਰ ਵੀ ਕੋਈ ਪੰਜ ਸੱਤ ਵਾਰੀ ਦੀ ਆ, ਠੰਡਾ ਟੀਕਾ ਵੀ ਲਾਤਾ ਡੂਰਾ ਪ੍ਰੋਜਨ, ਕਿਉਂਕਿ ਡੰਗਰ ਜਾਨਵਰ ਜਿਹੜਾ ਨਾ ਬਣਦਾ ਬੜਾ ਔਖਾ ਵਾ, ਤੇ ਜਦੋਂ ਵੀ ਆਪਾਂ ਚੈੱਕ ਕਰਦੇ ਹਾਂ ਤੇ ਫਿਰ ਲਾ ਦਿੰਦੇ ਹੁੰਦੇ ਆ ਮਗਰੋਂ। ਆਹ ਗਾਂ ਜਿਹੜੀ ਤੁਹਾਨੂੰ ਸਾਹਮਣੇ ਨਜ਼ਰ ਆਉਂਦੀ ਆ, ਇਹ ਗਾਂ ਨੂੰ ਚਲੋ ਇਹ ਕਿ ਆਪਣੇ ਤੋਂ ਪਹਿਲਾਂ ਪੰਜ ਸੱਤ ਵਾਰੀ ਬਣੀ, ਉਹ ਸਾਲ ਡੇਢ ਸਾਲ ਇਹਨੂੰ ਹੋ ਜਾਣ ਲੱਗਾ ਵਾ, ਮਤਲਬ ਇਹਦਾ ਕੰਮ ਚੱਲਦਾ ਆਉਣ ਡਿਆ ਜਿਹੜਾ, ਮਤਲਬ ਕਿ ਫਾਰਮਰ ਭਰਾ ਕਾਫੀ ਦੇਰ ਤੋਂ ਟੀਕੇ ਟੂਕੇ ਲਵਾਉਂਦੇ ਆਉਣ ਡੇ, ਇੱਕ ਅੱਧੀ ਵਾਰੀ ਵੱਛੇ ਬੁੱਛੇ ਕੋਈ ਬਣੀ। ਤੇ ਬਾਕੀ ਇਹ ਕਿ ਆਪਾਂ ਕੋਈ ਦਵਾਈ ਦੂਈ ਨਹੀਂ ਭਰੀ ਇਹਨੂੰ, ਸਿੱਧੇ ਟੀਕੇ ਭਰੇ ਨੇ ਤੇ ਆਪਾਂ ਇਹ ਗੱਭਣ ਕੀਤੀ ਆ ਗਾਂ। ਤੇ ਪਿੰਡ ਹੈਗਾ ਵਾ ਕੋਟਲੀ ਸੂਰਤ ਮੱਲੀ, ਹਾਂ, ਕੋਟਲੀ ਸੂਰਤ ਮੱਲੀ ਅੱਡਾ ਤੇ ਜ਼ਿਲ੍ਹਾ ਗੁਰਦਾਸਪੁਰ।
ਕੋਟਲੀ ਸੂਰਤ ਮੱਲੀ ਅੱਡਾ।
ਤੇ ਬਾਕੀ ਇਹ ਕਿ ਆਪਾਂ ਗੱਲਬਾਤ ਵੀ ਰਿਕਾਰਡ ਕਰਾਂਗੇ ਥੋੜ੍ਹੀ ਜੀ ਕਿ ਹਨਾ ਕਿੰਨੀ ਵਾਰੀ ਮੇਰੇ ਤੋਂ ਪਹਿਲਾਂ ਕੋਈ ਪ- ਪੰਜ ਛੇ ਵਾਰੀ ਕੋਈ ਜਿੰਨੀ ਵਾਰੀ ਵੀ ਬਣੀ ਹੈ। ਤੇ ਬਾਕੀ ਆਪਾਂ ਡਾਇਰੈਕਟ ਸੀਮਨ ਹੀ ਕੀਤੀ ਆ ਉਹਨੂੰ, ਤੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਕਿਰਪਾ ਨਾਲ ਆਪਾਂ ਗੱਭਣ ਕੀਤੀ ਆ। ਤੇ ਬਾਕੀ ਉੱਥੇ ਬੈਠੀਏ ਕਿ ਇੱਥੇ ਕਰ ਲਈਏ ਗੱਲ? ਉੱਥੇ ਬਈਏ, ਉੱਥੇ ਧੁੱਪੇ ਬੈਠਦੇ ਹਾਂ।
ਜਿੱਥੇ ਉੱਥੇ ਬਹਿ ਜਾ, ਬਹਿ ਜਾ, ਆ ਜਾਓ, ਆ ਜਾਓ।
ਚਲੋ ਆ ਗਿਆ ਮੈਂ, ਚਲੋ। ਤੇ ਬਾਕੀ ਆਪਾਂ ਕਰਦੇ ਹਾਂ ਗੱਲਬਾਤ ਤੇ ਦੱਸਣਗੇ ਤੁਹਾਨੂੰ ਕਿੰਨਾ ਹਨਾ ਕਿੰਨਾ ਚਿਰ ਹੋ ਗਿਆ, ਕਿਉਂਕਿ ਫਾਰਮਰ ਭਰਾ ਦੀ ਇੱਕ ਗੱਲ ਇਹਨਾਂ ਦੀ ਹੋਰ ਸੁਣੀ ਮੈਂ, ਆਂਦਾ ਕਿ ਜਿੰਨੇ ਵੀ ਆਪਾਂ ਡੰਗਰ ਲਿਆਉਂਦੇ ਸੀ, ਹੁਣ ਇਹਨਾਂ ਕੋਲ ਇੱਕ ਮੱਝ ਵੀ ਆ ਬਾਹਰ ਬੱਝੀ, ਕਿ ਡੰਗਰ ਸੱਜਰ ਲੈ ਆਉਣਾ ਤੇ ਫਿਰ ਇਦਾਂ ਹੀ ਦੇਣਾ ਪੈਂਦਾ ਕਿਉਂਕਿ ਬਣਦੇ ਨਹੀਂ ਡੰਗਰ। ਤੇ ਬੜੇ ਚਿਰਾਂ ਬਾਅਦ ਆ ਗਾਈ ਹੁਣ ਬਣੀ ਹੈ ਇਹਨਾਂ ਦੀ ਵੀ, ਕਿ ਮਤਲਬ ਜੇ ਇਹ ਕੰਮ ਤੁਰਦਾ ਹੁੰਦਾ ਫਿਰ ਇਹ ਤੋਂ ਮਨ ਦੁਖੀ ਹੋ ਜਾਂਦੀ ਇਹ ਚੀਜ਼ ਤੋਂ ਹਨਾ। ਪੁੱਛਦੇ ਹਾਂ, ਕਰਦੇ ਹਾਂ ਗੱਲਬਾਤ ਆਪਾਂ ਉਹਨਾਂ ਨਾਲ, ਤੇ ਸੁਣਿਓ ਤੁਸੀਂ ਵੀ ਗੱਲਬਾਤ। ਲਓ ਜੀ, ਧੁੱਪ ਲੱਗੀ ਸੀ, ਆਪਾਂ ਬੈਠੇ ਇੱਥੇ ਬਾਹਰ-ਬਾਹਰ ਕਰਕੇ ਆਏ ਹਾਂ ਉਹ ਬਰਾਂਡੇ ਚੋਂ, ਅੰਦਰ ਹਨੇਰਾ ਨੂਰਾ ਛਾਂ, ਤਾਂ ਕਰਕੇ ਆਪਾਂ ਬਾਹਰ ਆਏ ਹਾਂ ਤੇ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਪਣਾ ਨਾਮ ਤੇ ਇੱਕ ਵਾਰੀ ਪਿੰਡ ਜ਼ਰੂਰ ਦੱਸ ਦਿਓ।
ਮੇਰਾ ਨਾਮ ਦਿਲਬਾਗ ਸਿੰਘ, ਪਿੰਡ ਕੋਟਲੀ ਸੂਰਤ ਮੱਲੀ ਅੱਡਾ, ਕਲਾਨੌਰ ਰੋਡ ਤੇ ਸਾਡੇ ਘਰ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਮੇਰੀ ਗਾਈ ਜਿਹੜੀ ਆ,
ਕਿੰਨਾ ਸਮਾਂ ਹੋ ਗਿਆ ਦੱਸ ਦਿਓ ਗਾਈ ਨੂੰ?
ਗਾਈ ਨੂੰ ਸਾਲ ਡੇਢ ਸਾਲ ਹੋ ਗਿਆ ਵਾ ਤੇ ਬਣਦੀ ਨਹੀਂ ਹੈਗੀ ਇਸ ਤਰ੍ਹਾਂ।
ਹਾਂਜੀ ਹਾਂਜੀ ਹਾਂਜੀ।
ਫੇਰ ਮੈਨੂੰ ਤੁਹਾਡੇ ਵੱਲੋਂ ਦੱਸ ਪਈ, ਕਿਸੇ ਨੇ ਦੱਸਿਆ ਆਹੋ ਵੀ ਉਹ ਮੁੰਡਾ ਢਿਲਮਾਂ ਦਾ ਸਿਆਣਾ ਵਾ।
ਅੱਛਾ, ਦੱਸਿਆ ਆਪਣੇ ਵੱਲੋਂ ਕਿਸੇ ਨੇ। ਹਾਂਜੀ ਹਾਂਜੀ।
ਤੇ ਮੈਂ ਤੁਹਾਡੇ ਕੋਲੋਂ ਆਹ ਹੁਣ ਜਦੋਂ ਪਿਛਲੀ ਵਾਰੀ ਹੀਟ 'ਚ ਆਈ ਆ, ਤੁਹਾਡੇ ਕੋਲ ਮੈਂ ਮੁੜ ਕੇ ਟੀਕਾ ਰਖਾਇਆ ਵਾ।
ਹੂੰ ਹੂੰ ਇਹ ਦੱਸਿਓ, ਆਪਾਂ ਕੋਈ ਦਵਾਈ ਦਵਾਈ ਨਹੀਂ ਨਾ ਭਰੀ, ਸਿੱਧੇ ਟੀਕੇ ਭਰੇ ਨੇ?
ਕੋਈ ਦਵਾਈ ਨਹੀਂ, ਕੋਈ ਨਾ, ਸਿੱਧਾ ਟੀਕਾ ਰਖਾਇਆ ਵਾ।
ਟੀਕੇ ਭਰੇ ਆ ਹਨਾ।
ਹਾਂ, ਟੀਕੇ ਭਰੇ ਨੇ ਤੇ ਹੁਣ ਅੱਜ ਦੋ ਮਹੀਨਾ ਬਾਅਦ ਚੈੱਕ ਕਰਾਈ ਆ ਤੇ ਅੱਜ ਮਹਾਰਾਜ ਨੇ ਕਿਰਪਾ ਕਰ ਦਿੱਤੀ ਆ।
ਹਾਂਜੀ। ਸੱਚੇ ਪਾਤਸ਼ਾਹ ਨੇ ਮਿਹਰ ਕਰਤੀ ਹੈ, ਕਿਰਪਾ ਕਰਤੀ।
ਹਾਂ, ਬਾਬੇ ਨਾਨਕ ਨੇ ਕਿਰਪਾ ਕਰਤੀ ਆ।
ਇੱਕ ਗੱਲ ਦੱਸਿਓ ਕਿ ਜਿੰਨੇ ਵੀ ਤੁਸੀਂ ਜਾਨਵਰ ਲਿਆਉਂਦੇ ਹੁੰਦੇ ਸੀ ਹੁਣ ਤੱਕ, ਤੇ ਆਪਾਂ ਨੂੰ ਸੱਜਰ ਲਿਆ ਕੇ ਤੇ ਇਦਾਂ ਫੰਡਰ ਹੀ ਦੇਣੇ ਪੈਂਦੇ ਸੀ,
ਤੇ ਸੱਜਰ ਲਿਆ ਕੇ ਤੇ ਮੈਂ ਤੋਕੜਾ ਮੁੜ ਕੇ ਵਿੱਚ ਦਿਹਾੜੇ 'ਚ ਪਾ ਕੇ ਤੇ ਵਿੱਚ ਵੇਚ ਮੁੜ ਕੇ ਦੇ ਦੇਣੀ ਆ ਤੇ ਫੇਰ ਸੱਜਰ ਲੈ ਆਉਣੀ।
ਮਤਲਬ ਬਣ ਬਣਨੀ ਨਹੀਂ ਹੈ, ਬਣਦਾ ਨਹੀਂ ਸੀ ਜਾਨਵਰ ਹਨਾ।
ਬੰਨ ਬੰਨ ਖਣੋਈ, ਬੰਨ ਖਣੋਈ ਬਣਦਾ ਨਹੀਂ ਮੇਰੇ ਕੋਲ ਡੰਗਰ। ਚਾਰ ਪੰਜ ਗਾਈਆਂ ਮੈਂ ਇਸ ਤਰ੍ਹਾਂ ਹੀ ਦਿੱਤੀਆਂ ਨੇ ਅੱਗੇ, ਚਾਰ ਪੰਜ ਗਾਈਆਂ ਇਸ ਤਰ੍ਹਾਂ ਦਿੱਤੀਆਂ ਨੇ।
ਦੱਸਿਓ, ਸਾਰੀ ਗੱਲ ਦੱਸਿਓ ਜਰਾ।
ਤੇ ਆਹ ਪਹਿਲਾ ਬਾਬਾ ਬੁੱਢਾ ਸਾਹਿਬ ਨੇ ਮਿਹਰ ਕੀਤੀ ਹੈ ਜਿਹੜੀ ਪਹਿਲਾ ਚਾਂਸ ਹੋਇਆ ਵਾ ਕਿ ਜਿਹੜੀ ਗੱਬਣ ਨਿਕਲੀ ਐ ਐਰਕਾਂ, ਤੇ ਮੈਨੂੰ ਬੜੀ ਖੁਸ਼ੀ ਵਾਲੀ ਗੱਲ ਹੈ, ਬਹੁਤ ਖੁਸ਼ੀ ਹੋਈ ਇਸ ਗੱਲ ਦੀ।
ਚਾਂਸ ਪਹਿਲਾ ਹੋਇਆ ਵਾ ਕਿ ਗੱਬਣ ਨਿਕਲੀ ਹੈ ਹਨਾ, ਤੇ ਤੇ ਕੰਮ ਕਾਰ ਕਿਵੇਂ ਆ ਵੈਸੇ ਮੁੰਡੇ ਦਾ, ਡਾਕਟਰ ਦਾ, ਢਿੱਲੋਂ ਸਾਹਿਬ ਦਾ?
ਢਿੱਲੋਂ ਸਾਹਿਬ ਦਾ ਡਾਕਟਰ ਦਾ ਬਹੁਤ ਵਧੀਆ ਕੰਮ ਹੈ। ਲਾਗੇ ਛਾਗੇ ਸਾਡੇ ਮੇਰੇ ਭਰਾਵਾਂ ਦੀਆਂ ਦੋ ਤਿੰਨ ਗ- ਦੋ ਗਾਈਆਂ, ਇੱਕ ਮਹੀਂ ਇਹਨੇ ਟੀਕਾ ਭਰਿਆ ਸੀ, ਉਹ ਵੀ ਨਿਕਲ ਆਈਆਂ ਨੇ।
ਸਾਥ ਦੱਸੋ ਸਾਰੀ ਗੱਲ। ਹਾਂ ਹਾਂਜੀ,
ਇੱਕ ਮੇਰਾ ਭਤੀਜਾ ਮੇਰੇ ਤੋਂ ਛੋਟੇ ਦੇ ਭਰਾ ਦਾ ਮੁੰਡਾ ਵਾ, ਉਹਦੀ ਵੀ ਅੱਜ ਇਹਨੇ ਚੈੱਕ ਕੀਤੀ, ਉਹ ਵੀ ਨਿਕਲ ਆਈ ਆ।
ਸਾਰੀਆਂ ਵੇਖ ਲਓ ਤੁਹਾਡੇ ਲਾਗੇ ਲਾਗੇ।
ਸੂਆਂ ਵਾਲੀਆਂ ਜੋ ਲਾਗੇ ਸਾਗੇ ਸਾਡੇ ਮੇਰੇ ਤਿੰਨ ਚਾਰ ਭਰਾ ਅਸੀਂ, ਚੌਂ ਦੇ ਵੀ ਤਿੰਨਾਂ ਕੋਲ ਸਾਡੇ ਕੋਲ ਡੰਗਰ ਨੇ, ਤਿੰਨਾਂ ਕੋਲ ਡੰਗ- ਅਸੀਂ ਜਿਹੜੇ ਟੀਕੇ ਢਿਲਵਾਂ ਵਾਲੇ ਮੁੰਡੇ ਕੋਲ ਰਖਾਏ ਨੇ ਡਾਕਟਰ ਕੋਲ।
ਹਾਂਜੀ, ਤੇ ਸਾਰੇ ਡੰਗਰ ਖਰਾਬ ਚੱਲਣ ਡੇ ਸੀ ਆਪਣੇ ਆਉਣ ਤੋਂ ਪਹਿਲਾਂ, ਸਾਰੇ ਖਰਾਬ ਹੀ ਨੇ, ਤੇ ਸਾਰੀਆਂ ਬਣਾਤੀਆਂ ਆਪਾਂ।
ਸਾਰੇ ਖਰਾਬ ਚੱਲਣ ਦੇ ਪਹਿਲਾਂ, ਸਾਰੇ ਖਰਾਬ ਚੱਲਣ ਦੇ, ਸਾਰੀਆਂ ਬਣ ਗਈਆਂ। ਮਹਾਰਾਜ ਦੀ ਕਿਰਪਾ ਹੋ ਗਈ ਬਾਬੇ ਬੁੱਢਾ ਸਾਹਿਬ ਦੀ, ਤੇ ਅੱਜ ਬੜੀ ਵਧੀਆ ਖੁਸ਼ੀ ਵਾਲੀ ਗੱਲ ਹੋਈ ਆ।
ਤੇ
ਮੈਂ ਪਹਿਲੀ ਵਾਰੀ ਆ ਗਾਈ ਜਿਹੜੀ ਲਿਆਂਦੀ ਆ, ਅੱਗੇ ਮੈਂ ਚਾਰ ਪੰਜ ਗਾਈਆਂ ਤੁਹਾਨੂੰ ਦੱਸਣ ਡਿਆ ਵੀ ਇਸ ਤਰ੍ਹਾਂ ਮੈਂ ਦਿੰਦਾ ਰਿਹਾ ਵਾਂ ਹਦੂਲਾਂ ਦੁਖੀ ਬੜਾ।
ਕਿਉਂਕਿ ਉਹ ਆ ਨਹੀਂ, ਮਨ ਦੁਖੀ ਮਨ ਦੁਖੀ ਹੋ ਜਾਂਦਾ ਜਦੋਂ ਡੰਗਰ ਬਣਨਾ ਹੀ ਨਹੀਂ ਹੈ ਨਾ।
ਹਾਂ, ਤੇ ਆ ਪਹਿਲੀ ਵਾਰੀ ਮੈਂ ਗਾਈ ਜਿਹੜੀ ਹੈ ਮੇਰੇ ਘਰ ਆਣ ਕੇ ਬਣੀ ਆ, ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਹੈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੋਈ।
ਤੇ ਖੁਸ਼ੀ ਹੋਈ ਆ ਬਹੁਤ ਫਿਰ। ਤੇ ਕਿਉਂਕਿ ਵੇਖੋ ਜਿੰਨੇ ਵੀ ਆਪਣੇ ਲਾਗੇ ਲਾਗੇ ਡੰਗਰਾਂ ਨੂੰ ਹੱਥ ਪਾਇਆ ਸਾਰੇ ਗੱਭਣ ਗਏ,
ਸਾਰੇ ਸਾਰੇ ਤਕਰੀਬਨ ਹੀ ਤਕਰੀਬਨ
ਤੇ ਇਹਦੇ ਪਿੱਛੇ ਲੱਗਦਾ ਕਿਰਪਾ ਹੈਗੀ ਹੈ ਸੱਚੇ ਪਾਤਸ਼ਾਹ ਦੀ।
ਸੱਚੇ ਪਾਤਸ਼ਾਹ ਦੀ ਕਿਰਪਾ ਹੈਗੀ, ਮੁੰਡੇ ਦਾ ਹੱਥ ਸਾਫ਼ ਆ, ਬਹੁਤ ਵਧੀਆ।
ਹਾਂਜੀ,
ਅਸੀਂ ਸਾਨੂੰ ਤੇ ਬੜਾ ਮਾਣ ਹੈ ਮੁੰਡੇ ਦੇ ਉੱਤੇ ਵੀ ਚਲੋ ਅਸੀਂ ਅੱਗੇ ਜਿਹਦੇ ਕੋਲ ਹੁਣ ਨਾਂ ਨਹੀਂ ਕਿਸੇ ਦਾ ਲੈਣਾ ਵੀ ਕਿਹਦੇ ਕੋਲ ਕਰਾਉਂਦੇ ਨੇ ਕਿਹਦੇ ਕੋਲ ਨਹੀਂ ਆ, ਪਰ ਸਾਨੂੰ ਇਹ ਮੁੰਡੇ ਤੇ ਮਾਣ ਹੈ ਅੱਜ, ਯਕੀਨ ਵਿਸ਼ਵਾਸ ਹੋ ਗਿਆ ਸਾਨੂੰ ਇਸ ਮੁੰਡੇ ਤੇ ਵੀ ਇਹ ਪੱਖੋਂ ਮੁੰਡਾ ਵਧੀਆ ਵਾ।
ਚਲੋ ਉਹ ਤੇ ਗੱਲ ਕੋਈ ਨਹੀਂ, ਬਾਕੀ ਯਕੀਨ ਵਿਸ਼ਵਾਸ ਹੀ ਬੋਲਣਾ ਤੇ ਵਧੀਆ ਹਨਾ।
ਹਾਂਜੀ,
ਤੁਸੀਂ ਵੈਸੇ ਨੌਕਰੀ ਕਰਦੇ ਜੀ ਕਿਹੜੇ ਮਹਿਕਮੇ 'ਚ?
ਮੈਂ ਮੰਡੀ ਬੋਰਡ 'ਚ ਕਰਦਾ, ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ।
ਮੰਡੀ ਬੋਰਡ 'ਚ ਕਰਦੇ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਵੇਖ ਲਓ ਇਹ ਵੀ ਇੱਕ ਸਰਕਾਰੀ ਅਫਸਰ ਨੇ ਤੇ ਤੁਹਾਨੂੰ ਸਾਰੀ ਗੱਲਬਾਤ ਦੱਸੀ ਹੈ ਕਿ ਕਿੰਨੇ ਚਿਰ ਦੇ ਦੁਖੀ ਚੱਲਣ ਡੇ ਨੇ, ਕਿੱਦਾਂ ਮਤਲਬ ਕਿੰਨੇ ਚਿਰਾਂ ਬਾਅਦ ਗਾਂ ਜਾ ਕੇ ਆਪਣੇ ਡੰਗਰ, ਖੁਦ ਘਰ ਦਾ ਡੰਗਰ ਜਿਹੜਾ ਆਪਣੇ ਕੋਲ ਬਣਿਆ ਡੰਗਰ ਉਹ ਸੂਣਾ ਵਾ ਜਾ ਕੇ ਨਾ।
ਹੁਣ ਮੈਂ ਉਦੋਂ ਅਠਤਾਲੀ ਹਜ਼ਾਰ ਦੀ ਮੈਂ ਗਾਈ ਲਿਆਂਦੀ ਸੀ ਤੇ ਮੈਂ ਵੇਚਣੀ ਤੇ ਮੁੜ ਕੇ ਵੇਚਣੀ ਮੇਰੇ ਖਿਆਲ 'ਚ ਮਾਂ ਜਾਂ ਪੰਦਰਾਂ ਵੀਹ ਦੀ ਵਿਕੇ।
ਹਾਂ, ਸਹੀ ਹੈ, ਸਹੀ ਹੈ।
ਹਾਂਜੀ, ਤੇ ਬਾਕੀ ਮੈਨੂੰ ਚੱਟੀ ਪੈਣੀ ਸੀਗੀ, ਤੇ ਹੁਣ ਜੇ ਮੇਰੇ ਘਰ ਬਣ ਜੂਗੀ ਤੇ ਮੈਂ ਬੇਸ਼ੱਕ ਉਦੋਂ ਜ਼ਿਆਦਾ ਪੈਸੇ ਵੱਟ ਸਕਦਾ ਫੇਰ।
ਹਾਂ, ਚੱਟੀ ਚੱਟੀ। ਹਾਂ, ਸਹੀ ਗੱਲ ਹੈ ਜੀ, ਇਹ ਤੇ ਗੱਲ ਬੜੀ ਵੱਡੀ ਹੈ। ਇਹੋ ਗੱਲੋਂ ਲੋਕੀ ਵਿਚਾਰੇ ਦੁਖੀ ਹੋ ਜਾਂਦੇ ਨੇ।
ਦੁਖੀ ਹੋਏ ਇਸੇ ਗੱਲੋਂ ਮੁੜ ਕੇ ਦੁਖੀ ਕਰ
ਤੇ ਕਈ ਹੁਣ ਗਾਈਆਂ ਇਦਾਂ ਦੀਆਂ ਲੋਕ ਨਹੀਂ ਬਣਦੇ ਬੁਣਦੇ ਤੇ ਛੱਡ ਛੁੱਟ ਦਿੰਦੇ ਨੇ,
ਛੱਡ ਛੱਡ ਦਿੰਦੇ ਨੇ, ਛੱਡ ਦਿੰਦੇ ਨੇ, ਬਿਲਕੁਲ ਛੱਡ ਦਿੰਦੇ ਨੇ। ਆਹ ਸਾਡੀਆਂ ਇੱਥੇ ਫਸਲਾਂ ਦੇ ਵਿੱਚ ਤੁਰੀਆਂ ਫਿਰਦੀਆਂ ਨੇ ਗਾਈਆਂ, ਕਈ ਵੱਛੇ ਤੁਰੇ ਫਿਰਦੇ ਨੇ ਇਸੇ ਕਰਕੇ ਹੀ।
ਤੇ ਤੁਰੀਆਂ ਫਿਰਦੀਆਂ ਨਾ। ਤੇ ਜੇ ਇਹਦੀ ਜਾਨ ਬਚ ਗਈ ਹੈ ਤੇ ਬਹੁਤ ਵੱਡੀ ਗੱਲ ਹੈ ਵੀ ਚੀਜ਼ ਦੀ ਹੈ ਨਾ, ਜਾਨ ਬਚੀ ਹੈ ਨਾ ਇਹਦੀ।
ਆਹ ਤੇ ਜਾ- ਜਾਨ ਬਚੀ, ਜਾਨ ਬਚੀ ਹੈ।
ਤੇ
ਇਹ ਗਾਂਹ ਹੁਣ ਮਹਾਰਾਜ ਨੇ ਕਿਰਪਾ ਕੀਤੀ, ਸੂਣ ਵਾਲੀ ਰਹੂਗੀ, ਇਹਦੀ ਸੇਵਾ ਪਾਣੀ ਹੋਊਗਾ ਤੇ ਚੰਗੀ ਰਹੂਗੀ ਇਹ ਵੀ। ਹਾਂਜੀ, ਤੇ ਸਾਨੂੰ ਵੀ ਚਾਅ ਹੋਊਗਾ ਇਹਦੀ ਸੇਵਾ ਪਾਣੀ ਕਰਨ ਦਾ।
ਹਾਂ, ਇਹ ਤਾਂ ਗੱਲ ਠੀਕ ਹੈ ਜੀ। ਚਲੋ ਬਾਕੀ ਜਾਂਦੇ ਜਾਂਦੇ ਇਹੋ ਹੀ ਦੱਸ ਦਿਓ ਕਿ ਵਧੀਆ ਕੰਮ ਕਰ ਰਿਹਾ ਨਾ ਮਤਲਬ।
ਨਹੀਂ, ਬਹੁਤ ਵਧੀਆ ਮੁੰਡੇ ਦਾ ਕੰਮ ਕਾਰ, ਮੁੰਡੇ ਦਾ ਹੱਥ ਬਹੁਤ ਸਾਫ਼ ਆ, ਬੜੀ ਮਹਾਰਾਜ ਦੀ ਕਿਰਪਾ ਹੈ ਮੁੰਡੇ ਦੇ ਉੱਤੇ।
ਠੀਕ ਹੈ ਜੀ, ਬਹੁਤ ਬਹੁਤ ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜਿੰਨੀ ਕੁ ਵੀ ਗੱਲਬਾਤ ਕੀਤੀ ਹੈ।
ਹਾਂ,
ਚੰਗਾ ਜੀ, ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਡਾ ਬਹੁਤ ਬਹੁਤ।
ਧੰਨਵਾਦ ਜੀ।
ਤੇ ਇੱਕ ਵਾਰੀ ਗਾਂ ਫੇਰ ਮੈਂ ਤੁਹਾਨੂੰ ਦਿਖਾਲ ਦਿੰਦਾ ਵਾਂ। ਆਹ ਲੱਗੀ ਹੈ ਗੱਡੀ ਇੱਧਰ ਆਪਣਾ ਸਪਲੈਂਡਰ, ਮੋਟਰਸਾਈਕਲ ਲੱਗਾ ਤੇ ਐਂਟਰੀ ਮਾਰੀ ਆ। ਬਾਕੀ ਮੱਝ ਜਿਹੜੀ ਧੁੱਪੇ ਬੱਝੀ ਆ, ਉਹ ਵੀ ਲਿਆਂਦੀ। ਤੁਸੀਂ ਗੱਲਬਾਤ ਸੁਣੀ ਆ ਕਿ ਜਿੰਨੇ ਵੀ ਡੰਗਰ ਲਿਆਉਂਦੇ ਹੁੰਦੇ ਸੀ ਹਨਾ, ਤੇ ਲੈ ਆਉਣੇ ਤੇ ਬਾਅਦ ਚ ਫੰਡਰ ਕਰਕੇ ਦੇਣਾ, ਤੇ ਇਹ ਵੀ ਬੜਾ ਵੱਡਾ ਨੁਕਸਾਨ ਆ। ਸੱਜਰ ਲਿਆਉਣ ਲੱਗਿਆ, ਨਵਾਂ ਡੰਗਰ ਲਿਆਉਣ ਲੱਗਾ, ਪੈਸੇ ਬੜੇ ਖਰਚਣੇ ਪੈਂਦੇ ਨੇ, ਤੇ ਜਦੋਂ ਦੇਣਾ ਉਦੋਂ ਇੱਕ ਥੋੜ੍ਹੇ ਜਿਹੀ ਜਾਨਵਰ ਜਾਂਦਾ ਵਾ ਤੇ ਇਹ ਰਕਮ ਬਣ ਜਾਂਦੀ ਹੈ, ਕੱਖਾਂ ਤੋਂ ਲੱਖਾਂ ਦੇ ਜਾਨਵਰ ਹੋ ਜਾਂਦੇ ਆ। ਵੀਰੋ ਭਰਾਵੋ, ਲਾਈਕ ਤੇ ਸ਼ੇਅਰ ਕਰਿਆ ਕਰੋ। ਇਹ ਬੜੀ ਵੱਡੀ ਗੱਲ ਹੁੰਦੀ ਜੇ ਸੋਚੀਏ ਵਿਚਾਰੀਏ। ਜਿਹੜਾ ਸਮਝਦਾਰ ਆ ਉਹ ਸਮਝੂਗਾ ਸਾਡੀ ਗੱਲਬਾਤ, ਕਿਉਂਕਿ ਇਹ ਬੜੀਆਂ ਵੱਡੀਆਂ ਗੱਲਾਂ ਬਾਤਾਂ ਨੇ। ਇਹਨਾਂ ਦੀ ਜਾਨ ਬਚਾਈ ਜਾਂਦੇ ਆ। ਪਿੰਡ ਕੋਟਲੀ ਸੂਰਤ ਮੱਲੀ ਤੇ ਜ਼ਿਲ੍ਹਾ ਆਪਣਾ ਗੁਰਦਾਸਪੁਰ। ਵੀਡੀਓ ਚੰਗੀ ਲੱਗੀ ਤੇ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਇੱਕ ਗਾਂ ਦੀ ਜਾਨ ਬਚੀ ਆ। ਤੇ ਬਾਕੀ ਮੇਰੇ ਵੀਰ ਭਰਾ ਤੱਕ ਕਿਸੇ ਤੱਕ ਵੀਡੀਓ ਪਹੁੰਚਦੀ ਆ, ਮੇਰੇ ਕਮੈਂਟ 'ਚ ਨੰਬਰ ਲੈ ਸਕਦੇ ਆ। ਵੈਸੇ ਮੈਂ ਸਕਰੀਨ ਦੇ ਉੱਪਰ ਆਪਣਾ ਨੰਬਰ ਨਹੀਂ ਦਿੰਦਾ, ਨਾ ਮੈਂ ਕਿਸੇ ਚੀਜ਼ ਦੀ ਮਸ਼ਹੂਰੀ ਕਰਦਾ ਵਾਂ ਦੂਸਰੇ ਚੈਨਲਾਂ ਵਾਂਗੂ, ਨਾ ਮੈਨੂੰ ਮਸਾਲੇ ਲਾਉਣੇ ਆਉਂਦੇ ਨੇ। ਆਪਣਾ ਵਾ ਰਿਆਲਟੀ ਵਾਲਾ ਕੰਮ ਤੇ ਰੀਅਲ ਅੜਿਆ ਕੰਮ ਜਿਹੜਾ ਵਾ ਉਹ ਕੱਢ ਕੇ ਦਿਖਾਉਣਾ ਤੇ ਰਿਕਾਰਡ ਕਰਨਾ ਆਪਣਾ ਕੰਮ ਆ। ਮਸ਼ਹੂਰੀਆਂ ਕਰਨਾ ਤੇ ਨੰਬਰ ਦੇਣਾ ਆਪਣਾ ਕੰਮ ਨਹੀਂ ਆ। ਸੋਚਿਆ ਕਰੋ, ਬੜੀਆਂ ਵੱਡੀਆਂ ਗੱਲਾਂ ਹੁੰਦੀਆਂ ਵੀਰ ਜੀ ਇਹ। ਤੇ ਆਪਣੇ ਤੁਹਾਡੇ ਵੀਰ ਮਾਸਟਰ ਢਿੱਲੋਂ ਦਾ ਕੰਮ ਵਧੀਆ ਲੱਗਦਾ ਤੁਹਾਨੂੰ ਤੇ ਲਾਈਕ, ਸ਼ੇਅਰ ਤੇ ਕਮੈਂਟ ਕਮੈਂਟ ਜ਼ਰੂਰ ਕਰ ਦਿਆ ਕਰੋ। ਕਮੈਂਟ 'ਚ ਬੋਲਿਆ ਲਿਖਿਆ ਜ਼ਰੂਰ ਕਰੋ ਵੀਰ ਬਾਰੇ ਕਿ ਕਿਵੇਂ ਕੰਮ ਕਰ ਰਿਹਾ। ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਓਕੇ ਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ।